PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਐਂਟੀ ਕ੍ਰਾਈਮ ਐਂਟੀ ਕਰੱਪਸ਼ਨ ਸੋਸਾਇਟੀ ਨੀਤੀ ਆਯੋਗ ਦੀ ਇੱਕ ਵਿਸ਼ੇਸ਼ ਮੀਟਿੰਗ ਸਰਕਟ ਹਾਊਸ ਜਲੰਧਰ ਵਿਖੇ ਹੋਈ, ਜਿਸ ਵਿੱਚ ਸੁਸਾਇਟੀ ਨੇ ਆਪਣੀ ਟੀਮ ਦਾ ਵਿਸਤਾਰ ਕੀਤਾ ਅਤੇ ਕਪੂਰਥਲਾ ਤੋਂ ਭੁਪਿੰਦਰ ਕੌਰ ਖਹਿਰਾ ਨੂੰ ਆਪਣਾ ਮੁਖੀ ਨਿਯੁਕਤ ਕੀਤਾ। ਉਹਨਾਂ ਦੇ ਨਾਲ ਸ਼ਾਹਕੋਟ ਹਲਕੇ ਤੋਂ ਸੰਦੀਪ ਕੌਰ ਨੂੰ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਡੀਸੀਪੀ ਨਰੇਸ਼ ਡੋਗਰਾ ਮੁੱਖ ਮਹਿਮਾਨ ਵਜੋਂ ਮੀਟਿੰਗ ਵਿੱਚ ਸ਼ਾਮਲ ਹੋਏ। ਡੋਗਰਾ ਜੀ ਨੂੰ ਸਮਾਜ ਵੱਲੋਂ ਗੁਲਦਸਤਾ ਅਤੇ ਤਸ਼ਾਲਾ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਮੁੱਖ ਮਹਿਮਾਨ ਡੋਗਰਾ ਨੇ ਸੁਸਾਇਟੀ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਅਤੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਹਮੇਸ਼ਾ ਤੁਹਾਡੇ ਵਰਗੀਆਂ ਸੁਸਾਇਟੀਆਂ ਤੋਂ ਸਹਿਯੋਗ ਮਿਲਦਾ ਰਿਹਾ ਹੈ ਅਤੇ ਭਵਿੱਖ ਵਿੱਚ ਵੀ ਮਿਲਦਾ ਰਹੇਗਾ। ਕਈ ਵਾਰ ਸ਼ਹਿਰ ਵਿੱਚ ਕੁਝ ਥਾਵਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਬਾਰੇ ਪੁਲਿਸ ਪੂਰੀ ਜਾਣਕਾਰੀ ਪ੍ਰਾਪਤ ਨਹੀਂ ਕਰ ਪਾਉਂਦੀ, ਪਰ ਇਹ ਤੁਹਾਡੇ ਵਰਗੇ ਸਮਾਜ ਸੇਵੀ ਸੰਗਠਨਾਂ ਦੇ ਕਾਰਨ ਹੀ ਹੈ ਕਿ ਉੱਥੇ ਹੋ ਰਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਿਆ ਗਿਆ ਹੈ। ਸੁਸਾਇਟੀ ਦੇ ਰਾਸ਼ਟਰੀ ਮੁਖੀ ਸੁਰਿੰਦਰ ਸਿੰਘ ਕੈਰੋਂ ਨੇ ਡੋਗਰਾ ਜੀ ਦਾ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਧੰਨਵਾਦ ਕੀਤਾ ਅਤੇ ਕਿਹਾ ਕਿ ਨਸ਼ਿਆਂ ਵਿਰੁੱਧ ਜੰਗ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਕੀਤੀ ਗਈ ਕਾਰਵਾਈ ਸ਼ਲਾਘਾਯੋਗ ਹੈ। ਜੋ ਹੋ ਰਿਹਾ ਹੈ ਉਹ ਸ਼ਲਾਘਾਯੋਗ ਹੈ। ਸ਼ਹਿਰ ਦੇ ਹਰ ਨਾਗਰਿਕ ਦੇ ਦਿਲ ਵਿੱਚ ਪੁਲਿਸ ਪ੍ਰਤੀ ਸਤਿਕਾਰ ਵਧਿਆ ਹੈ। ਸਟੇਜ ਦਾ ਪ੍ਰਬੰਧਨ ਜਸਪਾਲ ਪਾਲ ਸਫਰੀ ਨੇ ਬਹੁਤ ਵਧੀਆ ਢੰਗ ਨਾਲ ਕੀਤਾ। ਕਮੇਟੀ ਵੱਲੋਂ ਦਸ ਮੈਂਬਰਾਂ ਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਜੋ ਮਿਹਨਤੀ ਹਨ ਅਤੇ ਸਮਾਜ ਲਈ ਚੰਗਾ ਕੰਮ ਕਰ ਰਹੇ ਹਨ। ਇਸ ਮੌਕੇ ਡਾਕਟਰ ਪ੍ਰਵੀਨ ਕੁਮਾਰ, ਲਲਿਤ ਲਵਲੀ, ਦਲਜੀਤ ਸਿੰਘ ਅਰੋੜਾ, ਜਸਦੀਪ ਸਿੰਘ, ਰਾਹੁਲ ਤਨੇਜਾ, ਰਣਜੀਤ ਸਿੰਘ, ਮਹਿੰਦਰਪਾਲ ਨੋਗੱਜਾ, ਸੁੱਚਾ ਸਿੰਘ, ਡਾਕਟਰ ਰਾਜਕੁਮਾਰ, ਨਿਰਮਲ ਸਿੰਘ, ਸੁੱਚਾ ਰਾਮ, ਦਵਿੰਦਰ ਸਿੰਘ, ਅਨੰਤ ਸੈਦ, ਗੁਰਮੀਤ ਸਿੰਘ, ਸਤਵਿੰਦਰ ਪਾਲੀ, ਸੋਮਾ ਰਾਣੀ, ਪ੍ਰਵੀਨ ਬੰਗਾ, ਰਾਜਕੁਮਾਰ, ਮਨਕਵਿੰਦਰ ਸਿੰਘ, ਮੱਤੀ ਰਾਮ, ਕੁਲਵੀਰ ਸਿੰਘ ਵੀ ਪ੍ਰੋਗਰਾਮ ਵਿੱਚ ਸਤਪਾਲ ਕੌਰ, ਭਾਵਨਾ ਅਤੇ ਹੋਰ ਮੈਂਬਰ ਹਾਜ਼ਰ ਸਨ।
ਅੱਜ ਜਿਹੜਾ ਐਂਟੀ ਕਰਪਸ਼ਨ ਦੀ ਜਿਹੜੀ ਅੱਜ ਸਾਡੇ ਮੀਟਿੰਗ ਕੀਤੀ ਹੈ ਪ੍ਰਧਾਨ ਜੀ ਨੇ, ਸਾਡੇ ਸ਼ਹਿਰ ਦੇ ਮੋਹਤਬਰ ਬੰਦੇ ਜਲੰਧਰ ਦੇ ਔਰ ਸਾਰੇ ਦਿਹਾਤੀ ਦੇ ਆਏ ਆ। ਇੱਕ ਤਾਂ ਇਹਨਾਂ ਨੂੰ ਬਹੁਤ ਮੁਬਾਰਕਾਂ, ਇਹਨਾਂ ਨੇ ਸਾਡੇ ਮੈਡਮ ਨੇ ਜੁਆਇਨ ਕੀਤਾ ਇਹਨਾਂ ਨੇ ਔਰ ਚੰਗਾ ਕੰਮ ਕਰਨ, ਨਸ਼ਿਆਂ ਦੇ ਖਿਲਾਫ ਖੜੇ ਹੋਣਾ ਚਾਹੀਦਾ, ਇਕਜੁੱਟ ਹੋਣਾ ਚਾਹੀਦਾ ਕਿ ਅਸੀਂ ਇਹ ਜਿਹੜਾ ਪੰਜਾਬ ਵਿੱਚ ਕੋਹੜ ਆ, ਇਹ ਖਤਮ ਕਰਨਾ। ਜੇ ਪਬਲਿਕ ਦਾ ਸਹਿਯੋਗ ਹੋਊਗਾ ਤਾਂ ਹੀ ਪੁਲਿਸ ਕਾਮਯਾਬ ਆ, ਨਹੀਂ ਤਾਂ ਨਹੀਂ ਕਾਮਯਾਬ ਆ। ਅਸੀਂ ਸਾਰੇ ਜਿੰਨੀ ਵੀ ਸੰਗਤ ਬੈਠੀ ਆ, ਇਹਨਾਂ ਨੂੰ ਬੇਨਤੀ ਕਰਦੇ ਆ, ਜੇ ਕੋਈ ਪਿੰਡ 'ਚ ਵੇਚਦਾ ਹੈ ਜਾਂ ਕੋਈ ਹੋਰ ਵੇਚਣ ਆਉਂਦਾ ਜਾਂ ਕੁਛ ਆਉਂਦਾ, ਸਾਨੂੰ ਇਤਲਾਹ ਕਰੋ। ਸਾਨੂੰ ਸਾਡੇ ਨੰਬਰ ਲਿਖ ਲਓ, ਨੋਟ ਕੀਤੋ, ਪਚਾਨਵੇਂ ਨੌ ਸੌ ਉਨੱਤੀ ਅਠਾਰਾਂ ਪੰਜ ਸੌ ਇੱਕ, ਅਠਾਰਾਂ ਪੰਜ ਸੌ ਦੋ। ਇਮੀਡੀਏਟਲੀ ਇੱਥੇ ਸਾਨੂੰ ਫੋਨ ਕਰ ਸਕਦੇ ਆ। ਮੈਂ ਸ਼ਹਿਰ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਆਪਾਂ ਦਸ ਬੰਦੇ ਵੀ ਡਰੱਗ ਦੇ ਵਿਚਾਲੇ ਜਾਂ ਵੀਹ ਵੀ ਵਿਚਾਲੇ, ਆਪਾਂ ਸਮਝਾਂਗੇ ਕਿ ਅਸੀਂ ਨੌਕਰੀ ਆਪਣੀ ਬਿਲਕੁਲ ਠੀਕ ਕਰਨੀ ਹੈ। ਜਿਹੜੀ ਮਾਵਾਂ ਦੇ ਪੁੱਤ, ਮਾਵਾਂ ਬਿਲਕਦੀਆਂ ਪਈਆਂ ਕਿ ਸਾਡਾ ਮੁੰਡਾ ਨਸ਼ਾ ਕਰਦਾ, ਮੁੰਡਾ ਉਹ ਕਰਦਾ, ਉਸ ਮਾਂ ਨੂੰ, ਉਸ ਮਾਂ ਦੀ ਅਸੀਂ ਅਸੀਸ ਲੈ ਲਈ ਤਾਂ ਬਸ ਸਮਝਾਂਗੇ ਅਸੀਂ ਅਸੀਂ ਆਪਣੀ ਜੌਬ ਠੀਕ ਕਰਦੇ ਹਾਂ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਕਿਤੇ ਵੀ ਕੋਈ ਵੀ ਇਤਲਾਹ ਮਿਲਦੀ ਹੈ ਨਸ਼ੇ ਦੀ, ਕਿਸੇ ਵੀ ਮਿਲਦੀ ਹੈ, ਸਾਨੂੰ ਇਨਫੋਰਮ ਕਰੋ। ਜੈ ਹਿੰਦ।
ਸੁਰਿੰਦਰ ਸਿੰਘ ਕੈਰੋਂ, ਐਂਟੀ ਕ੍ਰਾਈਮ ਔਰ ਐਂਟੀ ਕਰੱਪਸ਼ਨ ਐਸੋਸੀਏਸ਼ਨ ਆਲ ਇੰਡੀਆ, ਨੀਤੀ ਆਯੋਗ ਵੱਲੋਂ ਅੱਜ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਅੱਜ ਅਸੀਂ ਨਿਯੁਕਤੀ ਪੱਤਰ ਵੀ ਦਿੱਤੇ ਹਨ ਔਰ ਮੈਡਮ ਸੁੰਦਰ ਕੌਰ ਜੀ ਖਹਿਰਾ ਜੀ ਨੂੰ ਅਸੀਂ ਕਪੂਰ ਕਪੂਰਥਲੇ ਤੋਂ ਪ੍ਰੈਜ਼ੀਡੈਂਟ ਲਾਇਆ ਹੈ। ਉਸ ਰਈਏ ਤੋਂ ਸੁਰਿੰਦਰ ਸਿੰਘ ਜੀ ਰਾਹੀ ਜੀ ਆਪਣੇ ਹੈ, ਉਹਨਾਂ ਨੂੰ ਆਪਣਾ ਨਿਯੁਕਤੀ ਪੱਤਰ ਦਿੱਤਾ ਹੈ। ਕੁਝ ਦਸ ਪਰਿਵਾਰ ਜਿਹੜੇ ਹੈ ਵਿੱਚ ਉਹ ਵੀ ਸਾਡੇ ਨਾਲ ਅੱਜ ਜੁੜੇ ਹਨ। ਆਪਣੇ ਜਨਰਲ ਜੁਆਇੰਟ ਸੈਕਟਰੀ ਹੁਸ਼ਿਆਰਪੁਰ ਤੋਂ ਅਸੀਂ ਲਏ ਹਨ। ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਐਂਟੀ ਕ੍ਰਾਈਮ ਔਰ ਐਂਟੀ ਕਰੱਪਸ਼ਨ ਨਾਲ ਸਾਰੇ ਜਣੇ ਵਧੀਆ ਮੈਂਬਰ ਬਣੋ ਅਤੇ ਨਾਲ ਉਹਦੇ ਜੁੜੋ। ਇਸ ਕਰਕੇ ਜਿਹੜਾ ਅੱਜ ਸਾਡਾ ਪੰਜਾਬ ਦੇ ਵਿੱਚ ਨਸ਼ਾ ਤਸਕਰ ਵੇ- ਵੇਚ ਰਹੇ ਹਨ, ਉਹਨਾਂ ਵਾਸਤੇ ਵੀ ਅਸੀਂ ਨਾਲ ਹੋ ਕੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜੀ ਵੀ ਹੈ, ਜਿੰਨਾ ਵੀ ਹੋ ਸਕੇ ਪ੍ਰਸ਼ਾਸਨ ਨੂੰ ਅਪੀਲ ਕਰੀਏ ਕਿ ਜਿੱਥੇ ਵੀ ਨਸ਼ਾ ਵਿਕ ਰਿਹਾ, ਉਹਨੂੰ ਬੰਦ ਕਰਾਈਏ।
ਅਤੇ ਜਿਹੜਾ ਐਂਟੀ ਕ੍ਰਾਈਮ ਔਰ ਐਂਟੀ ਕਰੱਪਸ਼ਨ ਹੈ, ਸਿਰਫ ਲੋੜਵੰਦ ਪਰਿਵਾਰਾਂ ਵਾਸਤੇ ਵੀ ਅਸੀਂ ਉਹ ਹਰ ਵੇਲੇ ਖੜੇ ਹੁੰਦੇ ਹਾਂ ਤੇ ਜਾਨੂੰ ਸਾਨੂੰ ਕਿਤੇ ਵੀ ਕੋਈ ਧੱਕਾ ਹੁੰਦਾ ਕਿਸੇ ਨਾਲ, ਅਸੀਂ ਉੱਥੇ ਹਰ ਵੇਲੇ ਸਾਡੀ ਪੂਰੀ ਟੀਮ ਪਹੁੰਚਦੀ ਹੈ। ਸਾਡੇ ਵਿੱਚ ਸਾਡੇ ਦਿੱਲੀ ਤੋਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ, ਜੋ ਸਾਡੇ ਤੋਂ ਸੀਨੀਅਰ ਹਨ, ਚੇਅਰਮੈਨ ਜੀ, ਉਹ ਸਾਡੇ ਅੱਜ ਪਹੁੰਚੇ ਹਨ ਅਨੰਤ ਸਰ ਜੀ ਦਿੱਲੀ ਤੋਂ। ਉਹਨਾਂ ਨੇ ਵੀ ਮੀਟਿੰਗ ਪੂਰੀ ਇੱਥੇ ਸਾਨੂੰ ਅਟੈਂਡ ਕੀਤੀ ਹੈ, ਪੂਰਾ ਸਹਿਯੋਗ ਦਵਾਇਆ ਕਿ ਜਿੱਥੇ ਵੀ ਕੋਈ ਕੰਮ ਨਹੀਂ ਹੋ ਰਿਹਾ, ਕਿਸੇ ਨੂੰ ਕੋਈ ਕੰਮ ਨਹੀਂ ਕਰ ਰਿਹਾ ਜਾਂ ਕੋਈ ਰਿਸ਼ਵਤ ਲੈ ਰਿਹਾ ਹੈ, ਕੋਈ ਕੰਮ ਨਹੀਂ ਹੋ ਰਿਹਾ, ਜਾਂ ਸਾਡੇ ਮੈਡਮ ਸ਼ਾਹਕੋਟ ਤੋਂ ਆਏ ਹਨ, ਉਹਨਾਂ ਨੇ ਵੀ ਕੋਈ ਵਿਚਾਰ ਰੱਖੇ ਹਨ, ਸਾਰੀਆਂ ਲੇਡੀਆਂ ਦੇ ਵਿਚਾਰ ਰੱਖੇ ਹਨ ਕਿ ਇਹ ਜਿਹੜਾ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਲੇਡੀ ਨਾਲ ਧੱਕਾ ਹੁੰਦਾ ਹੈ, ਅਸੀਂ ਨਾਲ ਹੋ ਕੇ ਖੜੀਆਂ ਆ। ਅਤੇ ਮੈਡਮ ਜੀ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਮੈਂ ਕਪੂਰਥਲੇ ਵਿੱਚ ਉਹ ਜਿੰਨੇ ਵੀ ਤੁਹਾਡੇ ਪਿੰਡ ਪੈਂਦੇ ਹਨ, ਪੂਰੀ ਪੰਜ ਪੰਜ ਦੀ ਕਮੇਟੀ ਬਣਾ ਕੇ ਮੈਂ ਤੁਹਾਡੇ ਨਾਲ ਹੋ ਕੇ ਹਮੇਸ਼ਾ ਕੰਮ ਕਰਾਂਗੀ। ਅਤੇ ਸਾਨੂੰ ਅਸੀਂ ਵੀ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਨਾਲ ਚੌਵੀ ਘੰਟੇ ਨਾਲ ਹੋ ਕੇ ਖੜਾਂਗੇ ਕਿ ਜਿੱਥੇ ਵੀ ਕੋਈ ਕੰਮ ਸਾਨੂੰ ਪੈਂਦਾ ਹੈ, ਸਾਡੇ ਐਂਟੀ ਕ੍ਰਾਈਮ ਔਰ ਐਂਟੀ ਕਰੱਪਸ਼ਨ ਨੂੰ ਇਤਲਾਹ ਦਿੱਤੀ ਜਾਵੇ।
ਕਿੰਨੀਆਂ ਨਿਯੁਕਤੀਆਂ ਕੀਤੀਆਂ?
ਅੱਜ ਅਸੀਂ ਦਸ ਬੰਦਿਆਂ ਨੂੰ ਨਿਯੁਕਤ ਕੀਤਾ ਹੈ। ਦੋ ਤਿੰਨ ਨੇ ਲੇਡੀ ਜਿਹੜੀਆਂ ਸਾਡੀਆਂ, ਉਹ ਨਿਯੁਕਤ ਹੋਈਆਂ ਹਨ ਅਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਯਕੀਨ ਦਿਵਾਉਂਦੇ ਹਾਂ ਕਿ ਅੱਗੇ ਸਾਡੇ ਇਸ ਟਾਈਮ ਪਝੱਤਰ ਮੈਂਬਰ ਜਿਹੜੇ ਆ ਸਾਡੇ ਜਨਰਲ ਸੈਕਟਰੀ, ਸੈਕਟਰੀ, ਪ੍ਰੈਜ਼ੀਡੈਂਟ ਪੂਰੇ ਇੰਡੀਆ ਦੇ ਵਿੱਚ ਅਸੀਂ ਬਣਾ ਦਿੱਤੇ।
ਇੰਦਰ ਕੌਰ ਖਹਿਰਾ, ਹਲਕਾ ਭੁਲੱਥ, ਡਿਸਟ੍ਰਿਕਟ ਕਪੂਰਥਲਾ। ਅੱਜ ਮੈਨੂੰ ਪਿਛਲੇ ਡਿਸਟ੍ਰਿਕਟ ਕਪੂਰਥਲਾ ਦੇ ਐਂਟੀ ਕਰਪਸ਼ਨ ਦੇ ਪ੍ਰੈਜ਼ੀਡੈਂਟ ਬਣਾਇਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਆਪਣੇ ਪੰਜ ਪੰਜ ਪਿੰਡਾਂ ਦੀਆਂ ਇੱਕ ਯੂਨਿਟ ਬਣਾ ਕੇ ਉਹਨਾਂ 'ਚ ਕਮੇਟੀਆਂ ਗਿਆਰਾਂ ਮੈਂਬਰ ਦੀਆਂ ਬਣਾ ਕੇ ਕੰਮ ਕਰੂੰਗੀ। ਲੇਡੀਜ਼ ਦੇ ਹੋਇਆ, ਜੋ ਵੀ ਨਸ਼ਿਆਂ ਵਿਰੁੱਧ ਜੋ ਵੀ ਕੰਮ ਹੋਊਗਾ, ਉਹ ਮੈਂ ਕਰੂੰਗੀ।